ਮਾਪਿਆਂ ਨੂੰ ਚਾਅ ਹੁੰਦਾ ਹੈ ਕਿ ਉਹਨਾਂ ਦੇ ਘਰ ਪੁੱਤ ਹੋਵੇ ਤੇ ਭੈਣ ਨੂੰ ਚਾਅ ਹੁੰਦਾ ਹੈ ਕਿ ਉਹਦਾ ਕੋਈ ਨਾ ਕੋਈ ਵੀਰਾ ਹੋਵੇ। ਪਰ ਕਈ ਵੇਲੇ ਅਜਿਹਾ ਦੇਖਿਆ ਜਾਂਦਾ ਹੈ ਕਿ ਰੱਬ ਨੂੰ ਪਤਾ ਨਹੀਂ ਕੀ ਮਨਜ਼ੂਰ ਹੁੰਦਾ ਹੈ, ਉਹ ਜਿਸ ਘਰ ਧੀਆਂ ਦਿੰਦਾ ਹੈ ਤੇ ਫਿਰ ਧੀਆਂ ਹੀ ਦੇਈ ਜਾਂਦਾ ਹੈ। ਪਰ ਉਹਨਾਂ ਧੀਆਂ ਨੂੰ ਬਹੁਤ ਹੁੰਦਾ ਹੈ ਰੱਬ ਨਾਲ ਸਿਕਵਾ ਕਿ ਰੱਬਾ ਸਾਨੂੰ ਭਰਾ ਦੇ, ਸਾਨੂੰ ਭਰਾ ਕਿਉਂ ਨਹੀਂ ਦਿੰਦਾ। ਹਾਲ ਹੀ ਵਿੱਚ ਇੱਕ ਛੋਟੀ ਜਿਹੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਕਲਿੱਪ 'ਚ ਤੁਸੀਂ ਦੇਖੋਗੇ ਕਿ ਇੱਕ ਛੋਟੀ ਜਿਹੀ ਬੱਚੀ ਆ ਜੋ ਕਹਿ ਰਹੀ ਆ ਕਿ ਰੱਬ ਨੇ ਮੈਨੂੰ ਛੋਟਾ ਵੀਰਾ ਨਹੀਂ ਦਿੱਤਾ, ਮੈਂ ਵੀਰੇ ਵਾਸਤੇ ਮੰਜੀ ਲਿਆਈ ਆ। ਨਾਲੇ ਬਾਬੇ ਨੂੰ ਕਹਿ ਰਹੀ ਹੈ ਕਿ ਬਾਬਾ ਮੈਨੂੰ ਵੀਰਾ ਦੇ, ਤੈਨੂੰ ਸੁਣਦਾ ਨਹੀਂ ਆ, ਤੂੰ ਬੋਲਾ ਵਾਂ।
ਮੈਨੂੰ ਬਾਬੇ ਨੇ ਨਿੱਕਾ ਜਿਹਾ ਵੀਰਾ ਵੀ ਨਹੀਂ ਦਿੱਤਾ। ਮੈਂ ਮੈਂ ਉਹਦੀ ਉਹ ਮੰਜੀ ਲਿਆਈ ਆ।
ਕਿਹਦੀ?
ਨਿੱਕੀ ਜਿਹੀ।
ਕਿਹਦੀ?
ਵੀਰੇ ਦੀ।
ਅੱਛਾ, ਮੰਜੀ ਲੈ ਕੇ ਆਏ ਆ। ਕੋਈ ਨਾ, ਫਿਰ ਵੀਰਾ ਵੀ ਆ ਜਾਊਗਾ।
ਬਾਬੇ ਨੂੰ ਤੇਰੋ ਮੈਨੂੰ ਵੀਰਾ ਦੇ ਦੇ, ਮੈਂ ਮੈਂ ਮੰਜੀ ਲਿਆਈ ਆ ਬੋਲਿਆ।
ਕੋਈ।
ਆਪਾਂ ਰੱਬ ਅੱਗੇ ਅਰਦਾਸ ਕਰਦੇ ਆਂ ਵੀ ਇਸ ਨੰਨੀ ਮੁੰਨੀ ਜਿਹੀ ਬੱਚੀ ਨੂੰ ਇੱਕ ਛੋਟਾ ਵੀਰਾ ਰੱਬਾ ਜ਼ਰੂਰ ਦੇਈਂ, ਕਿਉਂਕਿ ਘਰ 'ਚ ਰੌਣਕਾਂ ਹੀ ਬੱਚਿਆਂ ਨਾਲ ਹੁੰਦੀਆਂ। ਭੈਣ ਦਾ ਦਿਲ ਵੀ ਕਰਦਾ ਹੈ ਕਿ ਉਹ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹੇ। ਸੋ ਤੁਸੀਂ ਇਸ ਪਿਆਰੀ ਜਿਹੀ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਿਓ ਤੇ ਵਧੀਆ ਵਧੀਆ ਕਮੈਂਟ ਜ਼ਰੂਰ ਕਰਿਓ, ਤੇ ਜੇ ਤੁਸੀਂ ਵੀ ਆਪਣੇ ਭੈਣ ਭਰਾ ਨੂੰ ਪਿਆਰ ਕਰਦੇ ਹੋ ਤਾਂ ਉਸ ਨੂੰ ਇਹ ਵੀਡੀਓ ਸੈਂਡ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।